ਸਰ, ਅੱਜ ਬਰਨਾਲਾ ਪੁਲਿਸ ਵੱਲੋਂ ਫੁੱਟਬਾਲ ਮੁਕਾਬਲੇ ਕਰਾਏ ਗਏ ਨੇ, ਕਿੰਨੀਆਂ ਟੀਮਾਂ ਨੇ ਭਾਗ ਲਿਆ ਤੇ ਕਿਵੇਂ ਦੀ ਅਵੇਅਰਨੈਸ ਕੀਤੀ ਹੈ?
ਜੀ, ਇਹ ਜੋ ਪੰਜਾਬ ਸਰਕਾਰ ਹੈ, ਪੰਜਾਬ ਪੁਲਿਸ ਵੱਲੋਂ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈ, ਉਹਦੇ ਲੜੀ ਦੇ ਵਿੱਚ ਹੀ ਅੱਜ ਅਸੀਂ ਇੱਥੇ ਫਾਈਨਲਸ ਰੱਖਿਆ ਸੀਗਾ ਫੁੱਟਬਾਲ ਟੂਰਨਾਮੈਂਟ ਜੋ ਕਿ ਐਂਡ ਟਗ ਆਫ ਵਾਰ, ਜੋ ਕਿ ਪਿੰਡਾਂ ਦੇ ਵਿੱਚ ਕਰਾਉਂਦੇ ਹੋਏ, block level, sub division level ਤੇ ਕਰਾਉਂਦੇ ਹੋਏ ਅੱਜ ਫਾਈਨਲਸ ਇੱਥੇ ਕਾਲਾ ਮਹਿਰ ਸਟੇਡੀਅਮ ਡਿਸਟ੍ਰਿਕਟ ਲੈਵਲ ਤੇ ਰੱਖਿਆ ਗਿਆ ਸੀ। ਐਂਡ ਅਸੀਂ ਇਹ ਇਨਕਰੇਜਮੈਂਟ ਵਾਸਤੇ ਹੀ ਰੱਖੇ ਹੈ। ਇਹ ਸਾਡਾ I think eighth ਤੋਂ ਨਾਈਨਥ ਪ੍ਰੋਗਰਾਮ ਹੈ ਜੋ ਅਸੀਂ ਰੈਗੂਲਰਲੀ ਸਪੋਰਟਸ ਇਵੈਂਟਸ ਕਰਾਉਂਦੇ ਰਹਿੰਦੇ ਹਾਂ।
ਅ, ਸਰ, ਕਿੰਨੀਆਂ ਟੀਮਾਂ ਨੇ ਭਾਗ ਲਿੱਤਾ ਤੇ ਨਸ਼ਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਕੀ ਜਾਗਰੂਕਤਾ ਜੋ ਮੁਹਿੰਮ ਚਲਾਈ ਜਾ ਰਹੀ?
ਜੀ ਦੇਖੋ, ਇਹਦੇ ਵਿੱਚ ਅਸੀਂ ਨਾ ਸਾਰੇ ਹੀ ਸਟੇਕ ਹੋਲਡਰਸ ਨੂੰ ਰੋਪ ਇਨ ਕਰਕੇ, ਬੱਚੇ ਜਿੱਦਾਂ ਸਕੂਲ ਦੇ ਸਟੂਡੈਂਟਸ ਵੀ ਅੱਜ ਆਏ ਆ, ਦੇਖਣ ਆਏ ਆ ਇਵੈਂਟਸ ਨੂੰ, ਕਾਫੀ ਹੀ ਬੜੀ ਤਾਦਾਦ ਦੇ ਵਿੱਚ ਇੱਥੇ ਪਾਰਟੀਸਪੈਂਟਸ ਵੀ ਆਏ ਨੇ ਔਰ ਪਾਰਟੀਸਪੇਟ ਕੀਤਾ ਵੀ ਹੈ। ਉਹਦੇ ਉਤਸ਼ਾਹ ਦੇ ਨਾਲ ਹੀ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਬੱਚਿਆਂ ਦੀ ਐਨਰਜੀ ਨੂੰ ਵਧੀਆ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾ ਰਿਹਾ ਹੈ ਪੋਜ਼ੀਟਿਵ ਜਿਹੜੇ ਆਸਪੈਕਟਸ ਹੈ ਉਹਨਾਂ ਵੱਲ, ਸਪੋਰਟਸ ਐਂਡ ਪੜ੍ਹਾਈ ਵੱਲ। ਅਤੇ ਜੋ ਅੱਜ ਵੀ ਤੁਸੀਂ ਦੇਖੋਗੇ ਤੇ ਇਹ ਛੋਟੇ ਛੋਟੇ ਛੋਟੀ ਉਮਰ ਤੋਂ ਲੈ ਕੇ ਗਰਲਸ ਵੀ ਹੈ, ਬੋਇਜ਼ ਵੀ ਹੈ, ਕਾਲਜ ਸਟੂਡੈਂਟਸ ਵੀ ਹੈ, ਹਰ ਲੈਵਲ ਦੇ ਸਕੂਲ ਦੇ ਸਟੂਡੈਂਟਸ ਵੀ ਹੈ, ਅਤੇ ਇਹਦੇ ਤੋਂ ਪਤਾ ਲੱਗਦਾ ਕਿ ਬਹੁਤ ਉਤਸ਼ਾਹ ਹੈ ਬੱਚਿਆਂ ਦਾ ਐਂਡ ਉਹ ਸਪੋਰਟਸ ਵੱਲ ਵੀ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਅੱਜ ਕੱਲ੍ਹ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਜੀ, ਆਮ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਪੁਲਿਸ ਦਾ ਜੋ ਐਂਟੀ ਡਰੱਗ ਕੈਂਪੇਨ ਹੈ ਪੰਜਾਬ ਸਰਕਾਰ ਦਾ, ਉਹਦੇ ਵਿੱਚ ਸਾਡੀ ਮਦਦ ਕੀਤੀ ਜਾਏ, ਸਾਡੇ ਪੁਲਿਸ ਦੇ ਆਈਜ਼ ਤੇ ਈਅਰਸ ਬਣੋ। ਕੋਈ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਹੁੰਦੀ ਹੈ ਤੇ ਸਾਡੇ ਨਾਲ ਸਾਂਝੀ ਕੀਤੀ ਜਾਏ। ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਜੋ ਇਨਫੋਰਮੇਸ਼ਨ ਦੇਊਗਾ ਉਹਦੀ ਜੋ ਆਈਡੈਂਟੀਟੀ ਹੈ ਉਹ ਸੀਕਰੇਟ ਰੱਖੀ ਜਾਊਗੀ। ਐਂਡ ਜੋ ਪ੍ਰੀਵੈਂਸ਼ਨ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਯੂਥ ਨੂੰ, ਉਹਨਾਂ ਦੀ ਐਨਰਜੀ ਨੂੰ ਵਧੀਆ ਤਰੀਕੇ ਨਾਲ ਚੈਨਲਾਈਜ਼ ਕਰੋ, ਪੜ੍ਹਾਈ ਵੱਲ ਐਂਡ ਸਪੋਰਟਸ ਵੱਲ ਉਹਨਾਂ ਨੂੰ ਤੋਰੋ। ਪੰਜਾਬ ਸਰਕਾਰ ਰੈਗੂਲਰ ਰਿਕਰੂਟਮੈਂਟਸ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਨਿਕਾਲੇ ਜਾ ਰਹੀ ਹੈ, ਉਹਦੇ ਵੱਲ ਧਿਆਨ ਦਿਓ।
Thank you sir.